ਕੀ ਨਾਮ ਅੰਕਲ ਜੀ?
ਮੇਰਾ ਨਾਮ ਡਾਕਟਰ ਸਪੂਰਨ ਸਿੰਘ ਟੱਲੇਵਾਲੀਆ, ਪ੍ਰਧਾਨ ਮਾਲਵਾ ਸਾਹਿਤ ਸਭਾ ਬਰਨਾਲਾ। ਤੇ ਮੈਂ 1984 ਦਾ ਪੌਦੇ ਲਾਉਂਦਾ ਆ ਰਿਹਾ। ਮੇਰੀ ਇੱਕ ਇਹ ਪਾਲਿਸੀ ਆ, ਮੈਂ ਲਿਸਟ ਬਣਾ ਲੈਂਦਾ ਹੁੰਦਾ, ਪੁੱਛਦਾ ਹੁੰਦਾ, ਭਾਈ ਤੁਹਾਡੇ ਘਰੇ ਹੈ ਪੌਦੇ ਲਾਉਣ ਨੂੰ ਜਗ੍ਹਾ ਜਾਂ ਖੇਤ ਬੰਨੇ? ਤੇ ਉਹ ਲਿਸਟ ਬਣਾ ਕੇ ਅਸੀਂ ਮਲੇਰਕੋਟਲੇ ਪੌਦੇ ਲੈ ਆਉਂਦੇ ਹਾਂ ਤੇ ਉਹਨਾਂ ਦੇ ਲਾ ਕੇ ਫੇਰ ਆਈਦਾ। ਐਤਕੀ ਮੌਕਾ ਮੇਲ ਕੀ ਹੋਇਆ, ਸੁਰਿੰਦਰ ਕੌਸ਼ਲ ਜੀ ਹਰੇਕ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਫੰਕਸ਼ਨ ਕਰਵਾਉਂਦੇ ਹੁੰਦੇ ਨੇ। ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ, ਉਹ ਪ੍ਰੇਮੀ ਸਾਰੇ ਉੱਥੇ ਆਉਂਦੇ ਨੇ। ਇਹਨਾਂ ਦਾ ਇੱਕ ਟਰਸਟ ਬਣਾਇਆ ਹੋਇਆ ਆਪਣੇ ਮਾਤਾ ਪਿਤਾ ਦੇ ਯਾਦ 'ਚ, ਆਸ਼ਾ ਈਸ਼ਵਰ ਵਾਤਾਵਰਨ ਟਰਸਟ ਬਰਨਾਲਾ। ਤੇ ਮੈਂ ਉਹਦੇ ਬੇਨਤੀ ਕਰੀ, ਮੈਂ ਕਿਹਾ ਜੀ, ਉਹ ਜਿਵੇਂ ਕਹਿੰਦੇ ਆ ਨਾ ਵੀ ਪਿਆਰ ਮੁਹੱਬਤ ਹੁੰਦੀ ਆ, ਵਾਤਾਵਰਨ ਪ੍ਰੇਮੀ ਇਕੱਠੇ ਹੋਏ ਵੀ, ਮੈਂ ਕਿਹਾ ਜੀ ਮੈਨੂੰ ਵੀ ਮੈਂਬਰ ਬਣਾ ਲਓ ਤਾਂ ਕਿ ਆਪਾਂ ਇੱਕ ਟੀਮ ਦੇ ਰੂਪ ਵਿੱਚ ਪੌਦੇ ਲਾਈਏ। ਤੇ ਪਰਮਾਤਮਾ ਦੀ ਕਿਰਪਾ ਹੋਈ, ਅਸੀਂ ਇਕੱਠੇ ਹੋਏ ਆ ਤੇ ਸਾਰੇ ਢਿੱਲੋਂ ਸਾਹਿਬ, ਹਾਕਮ ਰੂੜੇਕੇ, ਬਾਈ ਜੰਗੀਰ ਸਿੰਘ ਦਿਲਬਰ, ਬੂਟਾ ਸਿੰਘ ਜੀ, ਵੀਰ ਜੀ ਦਾ ਕੀ ਨਾਮ? ਬਸੰਤ ਸਿੰਘ। ਬਸੰਤ ਸਿੰਘ ਤੇ ਆਪਣੇ ਮਹਿੰਦਰ ਸਿੰਘ ਰਾਹੀ ਜੀ, ਇਹ ਸਾਰੇ ਕੌਸ਼ਲ ਸਾਹਿਬ ਬੈਠੇ ਨੇ, ਸੁਰਿੰਦਰ ਕੌਸ਼ਲ ਜੀ, ਤੇ ਸਾਡੀ ਹੋਰ ਵੀ ਟੀਮ ਬਹੁਤ ਵੱਡੀ ਆ। ਅਸੀਂ ਪੌਦੇ ਅੱਜ ਲਾ ਕੇ ਹਟੇ ਆ ਪੈਰਾਡਾਈਜ਼ ਹੋਟਲ ਦੇ ਨਾਲ ਹੀ। ਤੇ ਜਿਵੇਂ ਕਹਿੰਦੇ ਆ, ਪੌਦਿਆਂ ਦਾ ਤੇ ਮਨੁੱਖ ਦਾ ਬਹੁਤ ਸਦੀਆਂ ਤੋਂ ਸੰਬੰਧ ਤੁਰਿਆ ਆ ਰਿਹਾ। ਜਿਵੇਂ ਕੌਸ਼ਲ ਜੀ ਨੇ ਦੱਸਿਆ, ਜੇ ਬੁੱਧ ਨੂੰ ਗਿਆਨ ਹੋਇਆ ਤਾਂ ਦਰਖਤ ਹੇਠ ਹੋਇਆ। ਜੇ ਸਾਡੇ ਰਿਸ਼ੀ ਪਹੁੰਚੇ ਨੇ, ਜਿਨ੍ਹਾਂ ਨੇ ਖੋਜਾਂ ਕੀਤੀਆਂ, ਉਹਨਾਂ ਨੇ ਦਰਖਤਾਂ ਦੇ ਹੇਠ ਹੀ ਕੀਤੇ। ਮਨੁੱਖ ਦਾ ਰੁੱਖਾਂ ਦੇ ਨਾਲ ਸੰਬੰਧ ਬਚਪਨ ਤੋਂ ਲੈ ਕੇ ਸਿਵਿਆਂ ਤੀਕ। ਇਕੱਲਾ ਰੁੱਖ ਆ ਜਿਹੜਾ ਨਿਭਦਾ, ਰਿਸ਼ਤੇਦਾਰ ਵੀ ਛੱਡ ਜਾਂਦੇ ਨੇ। ਰੁੱਖ ਸਾਨੂੰ ਛਾਵਾਂ ਦਿੰਦੇ ਨੇ, ਫਲ ਦਿੰਦੇ ਨੇ, ਫਰੂਟ ਦਿੰਦੇ ਨੇ, ਦਵਾਈਆਂ ਵਾਲੇ ਪੌਦੇ ਨੇ ਸਾਡੇ। ਕਿ ਇੱਕ ਬੰਦੇ ਨੇ ਪੁੱਛਿਆ, ਕਹਿੰਦਾ ਮੀਂਹ ਕਿਉਂ ਨਹੀਂ ਪੈ ਰਹੇ? ਤਾਂ ਉਹਦਾ ਇੱਕ ਜਵਾਬ ਦਿੱਤਾ ਵਿਦਵਾਨ ਸੱਜਣ ਨੇ, ਕਹਿੰਦਾ ਜਿਹੜੇ ਰੁੱਖ ਇਹ ਪਰਮਾਤਮਾ ਦੇ ਬੱਚੇ ਨੇ, ਪਰਮਾਤਮਾ ਉਹਨਾਂ ਨੂੰ ਨਿਭਾਉਣ ਆਉਂਦਾ ਹੁੰਦਾ। ਜੇ ਰੁੱਖ ਹੀ ਨਾ ਰਹੇ, ਉਹ ਨਿਭਾਉਣ ਕਿਹਨੂੰ ਆਊਗਾ? ਇਹਦੇ ਲਈ ਜ਼ਰੂਰੀ ਆ ਵੀ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਹੇ ਪਰਮਾਤਮਾ, ਤੂੰ ਆਪਦੇ ਬੱਚਿਆਂ ਨੂੰ ਨਿਭਾ ਛੇਤੀ ਛੇਤੀ ਆ ਕੇ। ਪਰ ਇੱਕ ਦੁੱਖ ਦੀ ਗੱਲ ਆ, ਜਦੋਂ ਵਿਕਾਸ ਹੁੰਦਾ, ਇੱਕ ਪਾਸੇ ਸਾਡਾ ਸਮਾਜ ਵਿਕਾਸ ਕਰਦਾ, ਪਰ ਰੁੱਖਾਂ ਦਾ ਹੀ ਵਿਨਾਸ਼ ਕਿਉਂ ਹੁੰਦਾ? ਤੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪਤਵੰਤੇ ਸੱਜਣਾਂ ਤੋਂ ਵੀ ਮੰਗ ਕਰਦੇ ਹਾਂ ਵੀ ਤੁਸੀਂ ਟੇਢ ਪਾ ਲਓ, ਘਰ 'ਚ ਵਿੰਗ ਪਾ ਲਓ, ਪਰ ਪੌਦਾ ਨਾ ਕੱਟੋ ਪਲੀਜ਼। ਜਦੋਂ ਪੌਦਾ ਲਾਉਂਦੇ ਹੋ ਤੁਸੀਂ, ਵੇਖੋ ਕਿੱਡਾ ਸਕੂਨ ਮਿਲਦਾ। ਜਦੋਂ ਪੌਦੇ ਲਾਓਗੇ, ਤੁਹਾਡੀ ਆਤਮਾ ਬਲਵਾਨ ਹੋਊ।
ਹੋਮਿਓਪੈਥਿਕ ਫਲਸਫੇ ਅਨੁਸਾਰ ਇਹਨੂੰ ਵਾਈਟਲ ਫੋਰਸ ਕਹਿੰਦੇ ਨੇ। ਵਾਈਟਲ ਫੋਰਸ ਬਿਮਾਰੀਆਂ ਦੇ ਖਿਲਾਫ ਲੜਦੀ ਆ। ਜਦੋਂ ਸ਼ੁਭ ਕੰਮ ਕਰੋਗੇ, ਤੁਹਾਡੀ ਆਤਮਾ ਬਲਵਾਨ ਹੋਊ, ਕਦੇ ਬਿਮਾਰ ਨਹੀਂ ਹੋਵੋਗੇ। ਇਹਦੇ ਉਲਟ ਜਿਹੜੇ ਪੌਦੇ ਕੱਟਣਗੇ, ਉਹ ਬਾਅਦ 'ਚ ਪਛਤਾਵਾ ਹੋਊ ਉਹਨਾਂ ਨੂੰ। ਗੁਰਬਾਣੀ ਕਹਿੰਦੀ ਆ, ਐਸਾ ਕਾਮ ਮੂਲ ਨਾ ਕੀਜੈ ਜਿਸ ਅੰਤ ਪਛੋਤਾਈਆ। ਪਛਤਾਵੇ 'ਚ ਉਹ ਰੋਗ ਲੱਗਣਗੇ ਉਹਨੂੰ। ਸੋ ਮੇਰੀ ਬੇਨਤੀ ਆ, ਵੱਧ ਤੋਂ ਵੱਧ ਪੌਦੇ ਲਾਓ, ਜਿਹੜੇ ਪੌਦੇ ਚੱਲੇ ਵੇ ਆ ਉਹਨਾਂ ਨੂੰ ਸਾਂਭੋ ਤੇ ਕੱਟਣ ਵਾਲਿਆਂ ਨੂੰ ਆਪਾਂ ਬੇਨਤੀ, ਮਾਲਕ ਸੁਮੱਤ ਦੇਵੇ ਉਹ ਕੱਟਣ। ਧੰਨਵਾਦ ਸਰ।
ਕੀ ਨਾਮ ਅੰਕਲ ਜੀ?
ਮੇਰਾ ਨਾਮ ਜੀ ਸੁਰਿੰਦਰਪਾਲ ਕੌਸ਼ਲ ਹੈ। ਮੈਂ ਸਿਵਲ ਇੰਜੀਨੀਅਰ ਹਾਂ ਤੇ ਮੈਂ ਪਿਛਲੇ 54 ਸਾਲ ਤੋਂ ਦਰੱਖਤਾਂ ਦੀ ਸੇਵਾ ਕਰ ਰਿਹਾ ਹਾਂ ਤੇ ਮੈਨੂੰ ਵਧੀਆ ਲੱਗ ਰਿਹਾ ਹੈ ਸੇਵਾ ਦੇ ਵਿੱਚ। ਮੇਰੇ ਨਾਲ ਸਾਰੀ ਆਹ ਜਿਹੜੀ ਹੈਗੇ ਵੀਰਾਂ ਦੇ ਮੈਨੂੰ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਬਸ ਕੁਦਰਤ ਦੀ ਸੇਵਾ ਕਰਦੇ ਹਾਂ, ਬੂਟੇ ਲਾਉਂਦੇ ਹਾਂ ਜੀ। ਤੇ ਹੁਣ ਤੱਕ ਅਸੀਂ, ਤੁਸੀਂ ਇਹ ਦੇਖ ਲਓ ਵੀ 1970 'ਚ ਮੈਂ ਪਹਿਲੀ ਬੇਰੀ ਲਾਈ ਹੈ ਜੀ, 1970 'ਚ ਪਟਿਆਲੇ, ਜਿਹੜੀ ਬੇਰੀ ਮੇਰੀ ਹੁਣ ਤੱਕ ਉੱਥੇ ਖੜ੍ਹੀ ਹੈ ਤੇ ਫਲ ਲੱਗ ਰਿਹਾ। ਉਦੋਂ ਬਾਅਦ ਚਲੋ ਚੱਲ ਜੀ ਗੱਲ ਹੈ ਵੀ ਮੈਂ ਰੋਟਰੀ ਇੰਟਰਨੈਸ਼ਨਲ ਜਿਹੜੀ ਇੰਡੀਆ ਦੀ ਟੀਮ ਆ, ਉਹਦਾ ਮੈਂ ਮੈਂਬਰ ਸੀਗਾ। ਫਿਰ ਤਿੰਨ ਸਟੇਟਾਂ ਦੀ ਮੇਰੇ ਕੋਲ ਜ਼ਿੰਮੇਵਾਰੀ ਸੀਗੀ, ਪੰਜਾਬ, ਆਪਣਾ ਹਰਿਆਣਾ ਤੇ ਰਾਜਸਥਾਨ। ਤੇ ਸਾਡਾ 1 ਲੱਖ ਟੀਚਾ ਹੁੰਦਾ ਸੀ ਬੂਟੇ ਲਾਉਣ ਦਾ। ਤੇ ਅੰਦਾਜ਼ਨ ਮੇਰਾ 6 ਕੁ ਲੱਖ ਬੂਟਾ ਹੁਣ ਤੱਕ ਅਸੀਂ ਲਗਾ ਚੁੱਕੇ ਹਾਂ। ਤੇ ਬਸ ਇੱਕ ਦਿੱਕਤ ਆ ਰਹੀ ਹੈ ਵੀ ਬੂਟੇ ਜਿਹੜੇ ਲੱਗ ਰਹੇ ਨੇ, ਚਾਹੇ ਅਸੀਂ ਲੱਖ ਸੰਭਾਲਦੇ ਹਾਂ, ਪਰ ਜਦੋਂ ਵੱਧਦੇ ਨੇ ਉਹ ਕਈ ਵਾਰੀ ਨਾ ਜਿਹੜੀ ਸਾਡੀ ਵਿਕਾਸ ਹੁੰਦਾ ਉਹਦੀ ਭੇਂਟ ਚੜ੍ਹ ਜਾਂਦੇ ਨੇ, ਜਾਂ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਮੈਨੂੰ ਵੀ ਉਹ ਬੂਟੇ ਉਹ ਲੋਕ ਕਿਉਂ ਕੱਟ ਦਿੰਦੇ ਨੇ। ਮੇਰਾ ਜਿਹੜਾ ਅੱਜ ਤੁਹਾਡੇ ਰਾਹੀਂ ਮੈਂ ਜਿਹੜੀ ਇੱਕ ਆਵਾਜ਼ ਆਪਦੀ ਉਠਾ ਰਿਹਾ, ਮਤਲਬ ਬੇਨਤੀ ਕਰਦਾ ਸਾਰਿਆਂ ਨੂੰ ਵੀ ਬ੍ਰਿਖਸ਼ਾਂ ਨੂੰ ਤਾਂ ਮਤਲਬ ਜਿੱਥੇ ਵੀ ਲੱਗਾ ਉਹਨੂੰ ਕੱਟੋ ਨਾ। ਮੇਰੇ ਇੰਨੇ ਬੂਟੇ ਕੱਟੇ ਗਏ ਨੇ, ਮਤਲਬ ਹਜ਼ਾਰਾਂ ਦੀ ਗਿਣਤੀ 'ਚ ਮੇਰੇ ਬਰਨਾਲੇ 'ਚ ਬੂਟੇ ਕੱਟੇ ਗਏ ਨੇ। ਤੇ ਬੇਨਤੀ ਹੈ ਵੀ ਜਿਹੜੇ ਹੈਗੇ ਨੇ ਵੀ ਰੁੱਖ ਸਾਡੇ ਹੈਗੇ ਨੇ, ਇਹ ਸਾਡੇ ਭਰਾ ਨੇ। ਜਿਵੇਂ ਅਸੀਂ ਬਾਲ ਰੂਪ ਤੋਂ ਵੱਡੇ ਹੁੰਦੇ ਹਾਂ, ਫਿਰ ਅਸੀਂ ਬਜ਼ੁਰਗ ਬਣਦੇ ਹਾਂ। ਇਹ ਵੀ ਅੱਜ ਅਸੀਂ ਇਹ ਬੂਟਾ ਲਾਇਆ, ਫਿਰ ਇਹਨੇ ਰੁੱਖ ਬਣ ਜਾਣਾ ਹੈ, ਫਿਰ ਇਹਨੇ ਬਿਰਖ ਬਣ ਜਾਣਾ ਹੈ। ਬਿਰਖਾਂ ਦੇ ਗੀਤ ਸੁਣ ਕੇ ਮੇਰੇ ਦਿਲ ਵਿੱਚ ਆਨੰਦ ਹੋਇਆ। ਫਿਰ ਸੁਣਨਾ ਇਹ ਗੀਤ ਗਾਉਣਗੇ ਤੁਸੀਂ ਇਹਨਾਂ ਕੋਲੇ ਬੈਠ ਕੇ। ਇਹ ਤਾਂ ਰੱਬੀ ਰੂਪ ਚੀਜ਼ਾਂ ਨੇ ਜੀ। ਅਸੀਂ ਇਹਨਾਂ ਦੇ ਗੀਤ ਸੁਣਨੇ ਨੇ, ਅਸੀਂ ਇਹਨਾਂ ਨਾਲ ਜਿਹੜੇ ਹੈ ਗੱਲਾਂ ਕਰਨੀਆਂ ਨੇ। ਹੇਠ ਬਰੋਟੇ ਦੇ ਮੈਨੂੰ ਰੱਬ ਦੇ ਦਰਸ਼ਨ ਹੋਏ, ਭਗਵਾਨ ਦੇ ਦਰਸ਼ਨ ਦਿੰਦੇ ਨੇ। ਪਿੱਪਲਾ ਦੱਸਦੇ ਵੀ ਕਿਹੜਾ ਰਾਹ ਸੁਰਗਾਂ ਨੂੰ ਜਾਵੇ। ਸਾਡੀ ਜਿਹੜੀ ਸੱਭਿਅਤਾ ਹੈ, ਇਹਨਾਂ ਨਾਲ ਜੁੜੀ ਵੀ ਹੈ। ਇਹ ਭਗਵਾਨ ਨੇ ਪਹਿਲਾਂ ਭੇਜੇ ਰੁੱਖ ਸੀਗੇ, ਪਾਣੀ, ਜਲ, ਸਭ ਕੁਛ ਭਗਵਾਨ ਨੇ ਭੇਜਿਆ ਸੀ, ਫਿਰ ਸਾਨੂੰ ਭੇਜਿਆ।
ਪਹਿਲਾਂ ਆਏ ਰੁੱਖ, ਬਾਅਦ ਚ ਆਇਆ ਮਨੁੱਖ। ਇਹ ਸਾਡੇ ਵੱਡੇ ਭਰਾ ਨੇ, ਅਸੀਂ ਤਾਂ ਇਹਨਾਂ ਦੀ ਸੇਵਾ ਕਰਨੀ ਆ। ਹੁਣ ਵੀਰ ਨੇ ਦੱਸਿਆ, ਇਹਦੇ ਮਾਤਾ ਪਿਤਾ ਦੀ ਸੇਵਾ ਕੀਤੀ ਇਹਨਾਂ ਨੇ, ਅੱਜ ਰੰਗ ਲੱਗੇ ਵੇ ਨੇ। ਅਸੀਂ ਇਹਨਾਂ ਨੂੰ ਕੱਟੀਏ ਨਾ, ਨਹੀਂ ਸੇਵਾ ਕਰੀਏ। ਤੇ ਇੱਕ ਰੁੱਖ ਤੇ 100 ਸੁੱਖ, ਤੇ ਵਾਰੇ ਨਿਆਰੇ ਨੇ। ਇਸ ਕਰਕੇ ਮੇਰੇ ਤਾਂ ਅੱਜ ਬਹੁਤ ਵਧੀਆ ਲੱਗਿਆ। ਡਾਕਟਰ ਸਾਹਿਬ, ਹੋਰ ਸਾਰੇ ਵੀਰ ਜੀ, ਰਾਹੀ ਸਾਹਿਬ, ਵੀਰ ਜੀ ਸਾਰੇ, ਇਹਨਾਂ ਦਾ ਮਤਲਬ ਜਿਹੜਾ ਸੀਗਾ, ਮੈਨੂੰ ਹੁਣ ਇਹਨਾਂ ਦੇ ਕੋਲੇ ਆ ਕੇ ਮੈਨੂੰ ਬੜਾ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਇਹ ਤਾਂ ਬਹੁਤ ਮਤਲਬ ਪਹੁੰਚੇ ਬੰਦੇ ਨੇ, ਤੇ ਮੈਂ ਇਹਨਾਂ ਦੇ ਨਾਲ ਮੈਨੂੰ ਵੀ ਹੁਣ ਹੌਸਲਾ ਹੋ ਗਿਆ। ਤੇ ਅਸੀਂ ਹੁਣ ਇੱਦਾਂ ਹੀ ਠਾਕੁਰ ਜੀ ਕਿਰਪਾ ਕਰਨਗੇ। ਅਸੀਂ ਚਾਹੁੰਦੇ ਹਾਂ ਵੀ ਇੱਥੇ ਇੰਨੀ ਹਰਿਆਲੀ ਕਰ ਦਈਏ ਵੀ ਅਗਲੀ ਵਾਰ ਸਾਡਾ 48 ਤੱਕ ਹੀ ਹੈ ਵੀ ਮਤਲਬ 40 42 ਸਾਡਾ ਟੈਂਪਰੇਚਰ ਰਹਿ ਜੇ, ਵੀ ਇਹ ਅੱਗੇ ਨਾ ਵਧੇ, ਸਾਡਾ ਬਰਨਾਲਾ ਹਰਾ ਭਰਿਆ ਹੋਵੇ। ਤੇ ਸਾਡੀ ਇਹੀ ਭਗਵਾਨ ਨੂੰ ਕਿਰਪਾ ਹੈ ਵੀ ਸਾਡੇ ਜਿਹੜੇ ਦਰਖਤ ਲੱਗੇ ਹੋਣ ਵੀ ਹੁਣ ਕੱਟੇ ਨਾ ਜਾਣ। ਬਸ ਇਹ ਪਰਮਾਤਮਾ ਅੱਗੇ ਸਾਡੀ ਬੇਨਤੀ ਹੈ। ਬਹੁਤ ਬਹੁਤ ਸਾਡਾ ਧੰਨਵਾਦ ਜੀ।